ਮੈਨੇ ਜਿਵੇਂ ਗਰਮੀ ਦਾ ਪਾਰਾ ਵੱਧਦਾ ਜਾ ਰਿਹਾ, ਇਦਾਂ ਹੀ ਤੁਹਾਡੀ ਆਮ ਆਦਮੀ ਪਾਰਟੀ ਦੇ ਪ- ਪਾਰਾ ਬਹੁਤ ਜ਼ਿਆਦਾ ਵੱਧ ਰਿਹਾ ਹੈ। ਲੋਕ ਤੁਹਾਨੂੰ ਪਸੰਦ ਕਰ ਰਹੇ ਆ, ਕੀ ਕਹੋਗੇ ਹੁਣ ਲੋਕਾਂ ਨੂੰ?
ਬਹੁਤ ਧੰਨਵਾਦ ਜੀ ਅਹ ਲੋਕਾਂ ਦਾ। ਦੇਖੋ, ਕੰਮ ਗੱਲ ਇਹ ਹੈ ਵੀ ਲੋਕ ਕੰਮਾਂ ਨੂੰ ਪਸੰਦ ਕਰਦੇ ਨੇ। ਜਿਸ ਤਰੀਕੇ ਹੁਣ ਤੁਸੀਂ ਸਾਰੀ ਅਹ, ਲੋਕਾਂ ਦਾ ਇਕੱਠ ਵੇਖਿਆ ਤੇ ਵਾਰਡ ਨੰਬਰ ਚੌਵੀ ਦੇ ਵਿੱਚ ਅੱਜ ਅਸੀਂ ਇਕੱਠ ਕੀਤਾ ਹੋਇਆ। ਜਿਹੜੇ ਵੀ ਵਾਰਡ 'ਚ ਜਾਂਦੇ ਆ, ਵੱਡੀ ਗਿਣਤੀ 'ਚ ਲੋਕ ਸਪੋਰਟ ਕਰਨ ਆਉਂਦੇ ਆ। ਖਰੜ ਸ਼ਹਿਰ ਵਾਸਤੇ, ਖਰੜ ਹਲਕੇ ਵਾਸਤੇ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਸਿਰਫ ਦੋ ਸਾਲਾਂ 'ਚ ਪਾਸ ਕਰਵਾਈਆਂ ਨੇ। ਸੋ ਮੈਂ ਲੋਕਾਂ ਨੂੰ ਇਹੀ ਗੱਲ ਕਹੀ ਹੈ ਵੀ ਦੋ ਸਾਲਾਂ ਦੇ ਕੰਮ ਤੁਹਾਨੂੰ ਪਸੰਦ ਆਏ ਨੇ ਤੇ ਅ, ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨੀ ਹੈ। ਮੁੱਖ ਮੰਤਰੀ ਸਾਹਿਬ ਦੇ ਕੰਮ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਪੂਰੇ ਪੰਜਾਬ 'ਚ ਕੀਤੇ ਨੇ। ਨਰਿੰਦਰ ਮੋਦੀ ਨੂੰ ਅਸੀਂ ਪ੍ਰਧਾਨ ਮੰਤਰੀ ਦੀ ਗੱਦੀ ਤੋਂ ਲਾਉਣਾ। ਸੋ ਮੈਂ ਵਿਸ਼ਵਾਸ ਕਰਦੀ ਹਾਂ ਵੀ ਮੇਰੇ ਪੂਰੇ ਖਰੜ ਵਾਸੀ, ਮੇਰੇ ਪੰਜਾਬ ਦੇ ਵਾਸੀ ਅ, ਇੱਕ ਤਰੀਕ ਨੂੰ ਚਾਰ ਨੰਬਰ ਤੇ ਅ, ਸਾਡਾ ਅਨੰਦਪੁਰ ਸਾਹਿਬ ਲੋਕ ਸਭਾ ਹਲਕਾ 'ਚ ਝਾੜੂ ਦਾ ਬਟਨ ਹੈ ਜਿਹੜਾ, ਚਾਰ ਨੰਬਰ ਤੇ ਮਲਵਿੰਦਰ ਸਿੰਘ ਕੰਗ ਜੀ ਨੂੰ ਸਪੋਰਟ ਕਰਿਓ। Thank you.
ਤੁਸੀਂ ਹੁਣੇ ਹੁਣੇ ਇੱਕ ਗੱਲ ਕਹੀ ਸੀ, ਆਟਾ ਦਾਲ ਜਿਹੜੀ ਸਕੀਮ ਹੈ ਉਹ ਆਪਾਂ ਘਰ ਘਰ ਦਾ, ਤੁਹਾਡੇ ਕੋਲ ਕਈ ਗਲਤੀਆਂ ਹੋਈਆਂ, ਘਰ ਘਰ ਨਹੀਂ ਪਹੁੰਚਾ ਸਕੇ। ਜਿਹੜੀ ਸਰਕਾਰਾਂ ਹੁੰਦੀਆਂ ਜਲਦੀ ਜਲਦੀ ਆਪਣੀ ਗਲਤੀ ਮੰਨਦੀ ਨਹੀਂ ਹੁੰਦੀ, ਬਟ ਤੁਸੀਂ ਆਪਣੀ ਗਲਤੀ ਇਹ ਕਹੀ ਹੈ ਕਿ ਸਾਡੇ ਕੋਲ ਨਹੀਂ ਹੋ ਪਾ ਰਿਹਾ।
ਨਹੀਂ, ਉਹਦੇ 'ਚ ਕੁਝ ਕਮੀਆਂ ਰਹੀਆਂ ਜੀ, ਹਾਲੇ ਸ਼ੁਰੂ ਕੀਤੀ ਹੈ।
ਮੈਂ ਪਹਿਲੀ ਸਰਕਾਰ ਦੇਖੀ ਕਿ ਇੰਨੀ ਜਲਦੀ ਆਪਣੀ ਗਲਤੀ ਮੰਨਦੀ ਨਹੀਂ, ਜ਼ਿਆਦਾਤਰ ਮੰਨਦੀਆਂ ਨਹੀਂ ਹੁੰਦੀਆਂ ਇਹ ਸਰਕਾਰਾਂ।
ਨਹੀਂ ਨਹੀਂ, ਦੇਖੋ, ਗੱਲ ਇਹ ਆ ਵੀ ਆਪਾਂ ਕੰਮ ਬਹੁਤ ਕਰਾਏ ਆ।
ਜੀ।
ਕਰਾਉਣ ਵਾਲੇ ਕੰਮ, ਚਾਹੇ ਉਹ ਕਜੌਲੀ ਵਾਟਰ ਲੈ ਆਉਣਾ ਡੇਢ ਸੌ ਕਰੋੜ ਦਾ, ਆਪਣੇ ਹਲਕੇ 'ਚ ਆਉਣ ਵਾਲੀਆਂ ਪੀੜ੍ਹੀਆਂ ਤੱਕ ਕਦੇ ਪਾਣੀ ਦੀ ਦਿੱਕਤ ਨਹੀਂ ਆਉਣੀ ਜਿੱਦਣ ਆਪਾਂ ਪਾਈਪਾਂ ਪਾਤੀਆਂ ਕਜੌਲੀ ਵਾਟਰ ਦੀਆਂ। ਚਾਹੇ ਆਪਾਂ ਸ਼ਹਿਰ ਵਾਸਤੇ ਦੋ ਸੌ ਕਰੋੜ ਦੇ ਐਸਟੀਪੀ ਪਾਸ ਕਰਾਏ ਆ, ਜਿਸ ਦਿਨ ਸਾਡਾ ਐਸਟੀਪੀ ਕੰਪਲੀਟ ਹੋ ਗਿਆ, ਖਾਨਪੁਰ 'ਚ ਸ਼ੁਰੂ ਹੋ ਗਿਆ, ਆਪਣੇ ਸ਼ਹਿਰ ਨੂੰ ਕਦੀ ਵੀ ਇਹ ਨਹੀਂ ਹੈਗਾ ਵੀ ਥੋੜਾ ਜਿਹਾ ਵੀ ਕਿਤੇ ਸ਼ਹਿਰ 'ਚ ਦਿੱਕਤ ਆ ਜੇ ਪਾਣੀ ਦੀ ਨਿਕਾਸੀ ਦੀ ਜਾਂ ਕੋਈ ਬਲੌਕੇਜ ਹੋ ਜੇ ਜਾਂ ਘਰਾਂ ਦੇ ਵਿੱਚ ਸੀਵਰੇਜ ਦਾ ਪਾਣੀ ਬਾਹਰ ਆ ਜੇ। ਸੋ ਇਹ ਇਤਿਹਾਸਕ ਕੰਮ ਨੇ ਜਿਹੜੇ ਤੀਹ ਚਾਲੀ ਸਾਲ ਦੇ ਹੋਏ ਨਹੀਂ ਸੀ। ਸ਼ਹਿਰ ਵਾਸੀ ਖੁਸ਼ ਨੇ। ਜਿੱਥੇ ਕਿਤੇ ਕਮੀ ਹੈ ਕੋਈ, ਜਿਹੜੀ ਅਸੀਂ ਰਾਸ਼ਨ ਵਾਲੀ ਸਕੀਮ ਵੀ ਚਲਾਈ ਹੈ, ਉਹ ਹਲੇ ਨਵੀਂ ਸਕੀਮ ਹੈ, ਉਹਦੇ 'ਚ ਕਿਤੇ ਨਾ ਕਿਤੇ ਕਈ ਥਾਵਾਂ ਤੇ ਵੰਡਣ ਦੀ ਦਿੱਕਤ ਆਈ ਹੈ। ਮੈਂ ਪੰਜਾਬੀਆਂ ਨੂੰ ਬੇਨਤੀ ਕੀਤੀ ਵੀ ਅਸੀਂ ਇਹਨੂੰ ਠੀਕ ਕਰ ਦੇਵਾਂਗੇ ਬਿਲਕੁਲ ਆਉਣ ਵਾਲੇ ਦੋ ਮਹੀਨਿਆਂ 'ਚ।
ਖਰੜ ਸ਼ਹਿਰ ਨੇ ਹਮੇਸ਼ਾ ਵਿਤਕਰਾ ਹੀ ਕਰਦਾ ਆ ਰਿਹਾ। ਤੁਸੀਂ ਇੱਕ ਪਹਿਲੇ ਮੰਤਰੀ ਹੋ ਜੋ ਦਿਲੋਂ ਇਸ ਸ਼ਹਿਰ ਨੂੰ ਪਸੰਦ ਕਰਦੇ ਹੋ, ਕਿ ਮਤਲਬ ਕਿ ਜਿਹੜੇ ਕੰਮ ਆ ਕਰਾਉਣ ਵਾਲੇ ਆ, ਤੁਸੀਂ ਪਹਿਲ ਦੇ ਆਧਾਰ ਤੇ ਲੋਕਾਂ ਨੂੰ ਦੱਸਦੇ ਵੀ ਹੋ, ਬਟ ਲੋਕ ਕਿਉਂ ਕਈ ਵਾਰ ਇਹ ਜਿਹੀਆਂ ਨੈਗੇਟਿਵ ਗੱਲਾਂ ਕਰ ਦਿੰਦੇ ਆ?
ਦੇਖੋ, ਸਾਰਿਆਂ ਨੂੰ ਕਦੀ ਵੀ ਤੁਸੀਂ ਖੁਸ਼ ਨਹੀਂ ਕਰ ਸਕਦੇ। ਆਪੋਜੀਸ਼ਨ ਵੀ ਹੈਗੀ ਆ ਪੰਜਾਬ 'ਚ, ਇਹੋ ਜਿਹੀ ਗੱਲ ਨਹੀਂ, ਉਹ ਬਿਲਕੁਲ ਉਹਨਾਂ ਦੇ ਵੀ ਬੰਦੇ ਹੁੰਦੇ ਆ। ਕੁਝ ਬੰਦੇ ਵੈਸੇ ਵੀ ਕਈ ਚੀਜ਼ ਨੂੰ, ਕਈ ਬੰਦਿਆਂ 'ਚ ਆਪਣੇ 'ਚ ਹੀ ਇੰਨਾ ਦੁੱਖ ਭਰਿਆ ਹੁੰਦਾ ਵੀ ਉਹ ਨਾ ਹਰ ਬੰਦੇ 'ਚ ਦੁੱਖ ਹੀ ਲੱਭਦੇ। ਤੇ ਪਰ ਹਰ- ਜੇ ਦੇਖੋ ਕੋਈ ਬੰਦਾ ਅਹ, ਕਿਸੇ ਗੱਲ ਨੂੰ ਨੈਗੇਟਿਵ ਵੀ ਬੋਲਦਾ ਤਾਂ ਮੈਂ ਇਹ ਦੇਖਦੀ ਹਾਂ ਵੀ ਆਪਾਂ ਇਹ 'ਚੋਂ ਕੁਝ ਸੁਧਾਰ ਕਰੀਏ, ਬੰਦੇ ਨੇ ਗੱਲ ਬੋਲੀ ਹੈ ਤੇ ਸ਼ਾਇਦ ਇਹਦੇ 'ਚ ਸੁਧਾਰ ਕਰਨ ਦੀ ਲੋੜ ਹੈ। ਜੇ ਦੇਖੋ ਤੁਹਾਨੂੰ ਪਸੰਦ ਕਰਨ ਵਾਲੇ, ਤੁਹਾਡੇ ਹੱਲਾਸ਼ੇਰੀ ਦੇਣ ਵਾਲੇ ਨੇ, ਤਾਂ ਜੇ ਦੋ ਨੈਗੇਟਿਵ ਬੋਲਣ ਵਾਲੇ ਵੀ ਹੁਣ, ਉਹ ਵੀ ਸਿਰ ਮੱਥੇ, ਕੋਈ ਗੱਲ ਨਹੀਂ।
Thank you, ਧੰਨਵਾਦ।